ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਗੱਲ ਕਰਾਂਗੇ ਜੀ, ਜਦੋਂ ਆਪਣਾ ਪਸ਼ੂ ਸੂੰਦਾ ਗਾ, ਕੱਟਰੂ ਦੀ ਕੱਟੇ ਜਾਂ ਕੱਟੀ ਦੀ ਗਰੋਥ ਕਿਵੇਂ ਕਰੀਏ, ਕੀ ਪਾਈਏ ਉਹਨੂੰ ਇਹ ਜਿਹੜੀ ਗਰੋਥ ਵਧੀਆ ਹੋ ਜੇ ਅਤੇ ਤੰਦਰੁਸਤ ਰਹੇ ਆਪਣਾ ਪਸ਼ੂ, ਉਹਦੇ ਵਾਸਤੇ ਗੱਲ ਕਰਾਂਗੇ ਅੱਜ। ਜਦੋਂ ਆਪਣਾ ਪਸ਼ੂ ਸੂੰਦਾ ਗਾ ਤਾਂ ਉਹਨੂੰ ਆਪਾਂ ਜਦੋਂ ਦੇਖਦੇ ਆਂਗੇ ਵੀ ਜੇਰ ਪੈਣ ਕਰਕੇ ਧਾਰ ਨਹੀਂ ਕੱਢਦੇ ਜਾਂ ਕੱਟਰੂ ਨੂੰ ਦੁੱਧ ਨਹੀਂ ਚੁੰਘਾਉਂਦੇ ਗੇ, ਘੱਟੋ ਘੱਟ ਟਾਈਮ ਲੰਘ ਜਾਂਦਾ ਜੀ, ਅੱਠ ਅੱਠ ਘੰਟੇ ਲੰਘ ਜਾਂਦੇ ਨੇਗੇ। ਉਹਦੀ ਜਿਹੜੀ ਬੋਲੀ ਦੇ ਵਿੱਚ ਤਾਕਤ ਹੁੰਦੀ ਹੈਗੀ, ਸਭ ਨਾਲੋਂ ਵੱਧ ਤਾਕਤ ਹੁੰਦੀ ਆ। ਕਿਸੇ ਚੀਜ਼ 'ਚ ਤਾਕਤ ਨਹੀਂ ਹੁੰਦੀ ਜਿੰਨੀ ਬੋਲੀ 'ਚ ਤਾਕਤ ਹੁੰਦੀ ਹੈਗੀ। ਆਪਾਂ ਨੂੰ ਨਾਲ ਦੀ ਨਾਲ ਧਾਰ ਕੱਢਣੀ ਚਾਹੀਦੀ ਅੱਧੇ ਘੰਟੇ 'ਚ ਜਾਂ ਘੰਟੇ 'ਚ, ਨਾਲੇ ਕੱਟਰੂ ਨੂੰ ਦੁੱਧ ਚੁੰਘਾਉਣਾ ਚਾਹੀਦਾ ਜੀ ਘੰਟੇ ਦੇ ਵਿੱਚ ਵਿੱਚ। ਜੇ ਅੱਠ ਘੰਟੇ ਟੱਪ ਗਏ ਤਾਂ ਬੋਲੀ ਦੀ ਤਾਕਤ ਖਤਮ ਹੋ ਜਾਂਦੀ ਆ ਅਤੇ ਉਹ ਐਂ ਸਮਝ ਲਓ ਵੀ ਜਿਹੀ ਪਿਆਈ ਜਾਂ ਨਾ ਪਿਆਈ ਬੋਲੀ ਇੱਕ ਬਰੋਬਰ ਹੁੰਦੀ ਹੈਗੀ। ਅਤੇ ਕੱਟਾ ਜਾਂ ਕੱਟੀ ਆ, ਉਹਨੂੰ ਨਾਲ ਦੀ ਨਾਲ ਆਪਾਂ ਨੂੰ ਦੁੱਧ ਚੁੰਘਾਉਣਾ ਚਾਹੀਦਾ ਗਾ ਘੰਟੇ ਜਾਂ ਅੱਧੇ ਘੰਟੇ ਦੇ ਵਿੱਚ ਵਿੱਚ। ਇਹਦੇ ਵਿੱਚ ਸਭ ਨਾਲੋਂ ਵੱਧ ਤਾਕਤ ਹੁੰਦੀ ਆ। ਆਪਣੇ ਜਿਹੜੇ ਕੱਟਰੂ ਨੇਗੇ ਉਹ ਤਾਂਹੀਓ ਕਮਜ਼ੋਰ ਰਹਿ ਜਾਂਦੇ ਨੇਗੇ। ਦੂਜੀ ਗੱਲ ਜੀ, ਇਹਨੂੰ ਕੀ ਪਾਉਣਾ ਚਾਹੀਦਾ ਗਾ ਤਾਂ ਜੋ ਇਹ ਤੰਦਰੁਸਤ ਰਹੇ? ਆਪਾਂ ਹੁਣ ਅੱਜ ਕੱਲ੍ਹ ਚੱਲ ਰਹੇ ਜੀ ਦਵਾਈਆਂ ਦੇ ਮਗਰ ਅਤੇ ਜਾਂ ਫੀਡ ਪ੍ਰਾਈਵੇਟ ਆਪਣੇ ਮਤਲਬ ਬਹੁਤ ਫੀਡ ਮਿਲਦੀਆਂ ਨੇਗੀਆਂ, ਜਿਵੇਂ ਆਪਾਂ ਦੁਕਾਨਾਂ ਤੋਂ ਲਿਆ ਲੈਂਦੇ ਹੈਗੇ, ਬਹੁਤ ਤਰ੍ਹਾਂ ਦੇ ਫੀਡ ਆਉਂਦੇ ਨੇਗੇ। ਉਹ CAF Starter ਹੁੰਦਾ ਜਿਵੇਂ, ਉਹ ਤਿਆਰ ਕਰਨਾ ਹੋਵੇ, ਉਹ ਆਪਾਂ ਅੱਜ ਗੱਲ ਕਰਾਂਗੇ ਵੀ ਕਿਵੇਂ ਕਰ ਸਕਦੇ ਹੈਗੇ ਅਤੇ ਕੀ ਪਾਉਣਾ। ਕੋਈ ਦਵਾਈਆਂ ਦੇ ਮਗਰ ਨਹੀਂ ਲੱਗਣਾ ਚਾਹੀਦਾ ਜੀ, ਪੇਟ ਦੇ ਕੀੜੇ ਦੀ ਦਵਾਈ ਦੇਣੀ ਚਾਹੀਦੀ ਹੈਗੀ। ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੇ ਵੀ ਕਿਵੇਂ ਦੇਣੀ ਚਾਹੀਦੀ ਹੈ, ਕਿੰਨੇ ਟਾਈਮ ਬਾਅਦ ਦੇਣੀ ਚਾਹੀਦੀ ਹੈਗੀ, ਅਤੇ ਪੇਟ ਦੇ ਕੀੜੇ ਦੀ ਦਵਾਈ ਦੇਣੀ ਜ਼ਰੂਰੀ ਹੈਗੀ। ਅਤੇ ਇਹਦੇ ਵਿੱਚ ਕੀ ਪੈਣਾ ਚਾਹੀਦਾ, ਇਹ CAF Starter ਬਾਰੇ ਗੱਲ ਕਰਾਂਗੇ ਆਪਾਂ ਵੀ ਆਪਾਂ ਘਰੇ ਕਿਵੇਂ ਤਿਆਰ ਕਰ ਸਕਦੇ ਹਾਂਗੇ। ਇਹਦੇ ਵਿੱਚ ਸਭ ਤੋਂ ਪਹਿਲਾਂ ਹੀ ਆਪਾਂ ਨੇ ਲੈਣਾ ਗਾ ਇੱਕ ਕਿਲੋ ਮੱਕੀ ਦਾ ਆਟਾ। ਇਹ ਦਸ ਕੁ ਦਿਨਾਂ ਦੀ ਖੁਰਾਕ ਹੈ ਜੀ ਜਿਹੜੀ ਦੱਸ ਰਹੇ ਹਾਂਗੇ। ਦਸ ਕੁ ਦਿਨਾਂ ਦੇ ਵਿੱਚ ਚਲੋ ਆਪਾਂ ਡਬਲ ਚੀਜ਼ ਪਾ ਕੇ ਵੱਧ ਤਿਆਰ ਕਰ ਸਕਦੇ ਹਾਂਗੇ। ਇਹ ਦਸ ਕੁ ਦਿਨਾਂ ਦੀ ਖੁਰਾਕ ਹੈਗੀ। ਇਹਦੇ ਵਿੱਚ ਇੱਕ ਕਿਲੋ ਮੱਕੀ ਦਾ ਆਟਾ ਅਤੇ ਡੇਢ ਕਿਲੋ ਹੀ ਸੋਇਆਬੀਨ ਦੀ ਖਲ। ਸੋਇਆਬੀਨ ਦੀ ਖਲ ਹੀ ਲੈਣੀ ਆ, ਨਾ ਕਿ ਆਪਾਂ ਨੇ ਸੋਇਆਬੀਨ। ਸੋਇਆਬੀਨ ਦੀ ਖਲ ਲੈਣੀ ਹੈ ਡੇਢ ਕਿਲੋ। ਅਤੇ ਇਹਦੇ ਵਿੱਚ ਇੱਕ ਕਿਲੋ ਭੁੰਨੇ ਹੋਏ ਛੋਲੇ, ਜਿਹੜੇ ਆਪਣੇ ਭੁੰਨੇ ਹੁੰਦੇ ਨੇ ਛੋਲੇ ਜੀ, ਉਹਨੂੰ ਚਾਹੇ ਕੁੱਟ ਲਓ, ਚਾਹੇ ਪੀਸ ਲਓ ਮਿਕਸੀ ਦੇ ਵਿੱਚ। ਤਿੰਨੇ ਚੀਜ਼ਾਂ ਨੂੰ ਮਿਕਸ ਕਰਕੇ ਅਤੇ ਦੋ ਪੇੜੀਆਂ ਗੁੜ ਦੀਆਂ ਜੀ, ਇਹ ਚੰਗੀ ਤਰ੍ਹਾਂ ਕੁੱਟ ਕੇ ਇਹ ਪਾ ਸਕਦੇ ਹਾਂ ਆਪਾਂ। ਇਹ ਚਾਰੇ ਚੀਜ਼ਾਂ ਨੂੰ ਮਿਕਸ ਕਰਕੇ ਥੋੜ੍ਹਾ ਥੋੜ੍ਹਾ ਤੋਂ ਪਾਉਣਾ ਸ਼ੁਰੂ ਕਰੋ ਅਤੇ ਉਦੋਂ ਬਾਅਦ ਵਿੱਚ ਇਹਦੀ ਕੁਆਂਟਿਟੀ ਵਧਾਈ ਚੱਲੋ, ਜਿਵੇਂ ਆਪਣੇ ਕੱਟਰੂ ਦੀ ਗਰੋਥ ਹੁੰਦੀ ਹੈ ਜੀ। ਇਹ ਤਿੰਨ ਤੋਂ ਛੇ ਮਹੀਨਿਆਂ ਤੱਕ ਦੀ ਖੁਰਾਕ ਹੈਗੀ, ਆਪਾਂ ਦਸ ਤੋਂ ਪੰਦਰਾਂ ਦਿਨਾਂ ਦੇ ਕੱਟਰੂ ਨੂੰ ਪਾ ਸਕਦੇ ਹਾਂ ਇਹ ਇਹ ਖੁਰਾਕ। ਬਾਕੀ ਤਾਂ ਤੁਹਾਨੂੰ ਅੱਗੇ ਜਿਹੜੀ ਖੁਰਾਕ ਹੈਗੀ ਤਿੰਨ ਤੋਂ ਛੇ ਮਹੀਨਿਆਂ ਤੱਕ ਦੀ ਕਿਹੜੀ ਖੁਰਾਕ ਪਾਉਣੀ ਚਾਹੀਦੀ ਇਹ ਵੀ ਦੱਸਾਂਗੇ। ਇਹਦੇ ਵਿੱਚ ਜਿਹੜੀ ਅੱਗ ਅੱਗੇ ਛੇ ਮਹੀਨਿਆਂ ਤੋਂ ਬਾਅਦ ਕੀ ਪਾਉਣਾ ਚਾਹੀਦਾ ਉਹ ਵੀ ਦੱਸਾਂਗੇ ਜੀ। ਇਹ ਆਪਣੀ ਜਿਹੜੀ ਕੱਟਰੂ ਨੂੰ ਖੁਰਾਕ ਆ ਗਈ, ਇਹ ਤਿੰਨ ਮਹੀਨੇ ਤੱਕ ਦੀ ਖੁਰਾਕ ਹੈਗੀ ਜਾਂ ਚਾਰ ਮਹੀਨੇ ਤੱਕ ਦੀ। ਇਸ ਤੋਂ ਬਾਅਦ ਆਪਾਂ ਇਹ ਹੌਲੀ ਹੌਲੀ ਪਾਉਣਾ ਸ਼ੁਰੂ ਕਰਿਓ, ਨਾ ਕਿ ਜ਼ਿਆਦਾ ਜੀ, ਥੋੜ੍ਹਾ ਥੋੜ੍ਹੇ ਤੋਂ ਕੁਆਂਟਿਟੀ। ਜਦੋਂ ਆਪਣਾ ਪਸ਼ੂ ਖਾਣ ਲੱਗਦਾ ਗਾ, ਤੁਸੀਂ ਸਮਝ ਲਓ ਜਿਵੇਂ CAF Starter ਪਾਉਣਾ ਗੇ, ਉਵੇਂ ਹੀ ਪਾਉਣਾ ਗਾ। ਇਹ ਇਹ ਇੱਕ ਆਪਣੇ ਦੇਸੀ ਤਰੀਕੇ ਨਾਲ CAF Starter ਤੇ ਘਰੇ ਤਿਆਰ ਕਰਿਆ ਹੋਇਆ ਉਹ ਚੀਜ਼ ਹੈਗੀ।
ਇੱਕ ਵਾਰੀ ਪਾ ਕੇ ਦੇਖੋ ਜੇ ਕਈ ਵਾਰ ਕੋਈ ਆਪਣਾ ਕਟਰੂ ਕੱਟਾ ਜਾਂ ਕੱਟੀ ਬਹਿ ਜੇ ਤਾਂ ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਦਸ ਦਿਨਾਂ ਦੇ ਵਿੱਚ ਕਟਰੂ ਨੂੰ ਖੜ੍ਹਾ ਕਰਨ ਲਾ ਦਿੰਦਾ ਜੀ ਇਹ। ਆਪਣੀ ਇਹ ਚੀਜ਼ ਦੀ ਤਸੱਲੀ ਹੋ ਗਈ। ਵਰਤਿਆ ਹੋਇਆ ਹੈਗਾ ਆਪਾਂ ਨੇ ਆਪ ਘਰੇ ਵੀ ਵਰਤਿਆ ਹੋਇਆ ਜੀ, ਪਵਾਉਣੇ ਆ ਹਰ ਇੱਕ ਲਗਭਗ ਬਹੁਤ ਪਸ਼ੂ ਨੂੰ ਪਵਾਤਾ ਇਹ। ਠੀਕ ਹੈ ਜੀ, ਧੰਨਵਾਦ ਜੀ।